ਪਨਬੱਸ ਅਤੇ prtc ਤੋਂ ਕੱਢੇ ਗਏ ਦਰਾਜ ਅਤੇ ਕੰਡਕਟਰਾਂ ਨੇ ਜਨਤਕ ਜਥੇਬੰਦੀ ਦੇ ਨਾਲ ਮਿਲ ਕੇ ਟਰਾਂਸਪੋਰਟ ਦਾ ਵਿਰੋਧ ਕੀਤਾ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਘਰ ਹੜਤਾਲ ਤੇ ਬੈਠੇ ਨੇ। ਲੰਬੇ ਸਮੇਂ ਤੋਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ। ਸੋ ਇਸੇ ਦੌਰਾਨ ਹੜਤਾਲੀ ਆਗੂਆਂ ਨੇ ਕੀ ਕੁਝ ਦੱਸਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਜਾਬ ਵਾਸੀਓ, ਅਸੀਂ ਪੰਜਾਬ ਰੋਡਵੇਜ਼ prtc ਦੇ ਨੌਕਰੀ ਤੋਂ ਬਰਖਾਸਤ ਕੀਤੇ ਵਰਕਰਾਂ, ਜੋ ਕਿ ਬਾਰ-ਬਾਰ ਸਰਕਾਰ ਮੀਟਿੰਗਾਂ ਕਰਕੇ ਸਾਡੀ ਬਹਾਲੀ ਦੀ ਮੰਗ ਨੂੰ ਸਵੀਕਾਰ ਨਹੀਂ ਕਰ ਰਹੀ। ਅਸੀਂ ਅੱਜ ਪੰਜਵੇਂ ਦਿਨ ਨੂੰ ਅਣਮਿੱਥੇ ਸਮੇਂ ਲਈ ਮੰਤਰੀ ਸਾਹਿਬ ਦੀ ਕੋਠੀ ਅਗਾੜੀ ਧਰਨਾ ਲਾਇਆ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਤੇ ਇਲੈਕਸ਼ਨ ਤੋਂ ਬਾਅਦ ਮੰਤਰੀ ਸਾਹਿਬ ਵੱਲੋਂ ਸਾਨੂੰ ਵਾਅਦਾ ਕੀਤਾ ਗਿਆ ਸੀ ਵੀ ਤੁਹਾਨੂੰ ਬਹਾਲ ਕੀਤਾ ਜਾਏਗਾ, ਸਾਨੂੰ ਬਹਾਲ ਕੀਤਾ ਜਾਵੇ, ਜੋ ਕਿ ਵਰਕਸ਼ਾਪ 'ਚ ਗੱਡੀਆਂ ਖੜੀਆਂ ਨੇ ਉਹ ਚਲਾਈਆਂ ਜਾਣ ਤੇ ਆਮ ਲੋਕਾਂ ਨੂੰ ਜੋ ਸਰਕਾਰੀ ਸਹੂਲਤ ਦਿੱਤੀ ਜਾਵੇ।
ਰਿਪੋਰਟਾਂ ਦੀਆਂ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਮੁਲਾਜ਼ਮ ਆ ਪੰਜਾਬ ਸਰਕਾਰ ਦੇ ਪਨਬੱਸ ਤੇ prtc ਦੇ। ਅਸੀਂ ਧਰਨੇ ਤੇ ਬੈਠੇ ਕਿਉਂਕਿ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਇਹ ਗੂੰਗਾ ਬੋਲਾ ਟਰਾਂਸਪੋਰਟ ਮੰਤਰੀ ਸਾਡੀ ਸੁਣਵਾਈ ਨਹੀਂ ਕਰ ਰਿਹਾ। ਇਹ ਧਰਨੇ ਦੇ ਵਿੱਚ ਸਾਨੂੰ ਕਿਸਾਨ ਜਥੇਬੰਦੀਆਂ ਦੀ ਪੂਰੀ ਹਮਾਇਤ ਆ। ਕਿਸਾਨ ਜਥੇਬੰਦੀਆਂ ਸਾਡੇ ਨਾਲ ਆ। ਸਾਡੇ ਬਜ਼ੁਰਗ ਸਾਡੀ ਪਿੱਠ ਤੇ ਥਾਪੜਾ ਦੇ ਕੇ ਖੜੇ ਆ। ਅਸੀਂ ਉਹਨਾਂ ਦੇ ਆਸਰੇ ਅੱਜ ਮੋਰਚਾ ਲਾ ਕੇ ਬੈਠੇ ਆ ਤੇ ਇਹ ਮੋਰਚਾ ਉਨਾ ਚਿਰ ਚੱਲੂਗਾ ਜਿੰਨਾ ਚਿਰ ਇਹ ਟਰਾਂਸਪੋਰਟ ਮੰਤਰੀ, ਗੂੰਗਾ ਬੋਲਾ ਮੰਤਰੀ ਸਾਨੂੰ ਬਹਾਲ ਨਹੀਂ ਕਰ ਦਿੰਦਾ ਤੇ ਆਪਣਾ ਪੈਨ ਸਾਡੇ ਚੁੱਲ੍ਹਿਆਂ 'ਚ ਅੱਗ ਬਾਉਣ ਲਈ ਹਰਾ ਪੈਨ ਚਲਾਉਂਦਾ ਨਹੀਂ। ਅਸੀਂ ਉਨਾ ਚਿਰ ਆਪਣੀਆਂ ਮੰਗਾਂ ਲਈ ਲੜਦੇ ਰਵਾਂਗੇ।
ਪਨਬੱਸ ਅਤੇ prtc ਤੋਂ ਕੱਢੇ ਗਏ ਦਰਾਜ ਅਤੇ ਕੰਡਕਟਰਾਂ ਨੇ ਜਨਤਕ ਜਥੇਬੰਦੀ ਦੇ ਨਾਲ ਮਿਲ ਕੇ ਟਰਾਂਸਪੋਰਟ ਦਾ ਵਿਰੋਧ ਕੀਤਾ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਘਰ ਹੜਤਾਲ ਤੇ ਬੈਠੇ ਨੇ। ਲੰਬੇ ਸਮੇਂ ਤੋਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ। ਸੋ ਇਸੇ ਦੌਰਾਨ ਹੜਤਾਲੀ ਆਗੂਆਂ ਨੇ ਕੀ ਕੁਝ ਦੱਸਿਆ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਪੰਜਾਬ ਵਾਸੀਓ, ਅਸੀਂ ਪੰਜਾਬ ਰੋਡਵੇਜ਼ prtc ਦੇ ਨੌਕਰੀ ਤੋਂ ਬਰਖਾਸਤ ਕੀਤੇ ਵਰਕਰਾਂ, ਜੋ ਕਿ ਬਾਰ-ਬਾਰ ਸਰਕਾਰ ਮੀਟਿੰਗਾਂ ਕਰਕੇ ਸਾਡੀ ਬਹਾਲੀ ਦੀ ਮੰਗ ਨੂੰ ਸਵੀਕਾਰ ਨਹੀਂ ਕਰ ਰਹੀ। ਅਸੀਂ ਅੱਜ ਪੰਜਵੇਂ ਦਿਨ ਨੂੰ ਅਣਮਿੱਥੇ ਸਮੇਂ ਲਈ ਮੰਤਰੀ ਸਾਹਿਬ ਦੀ ਕੋਠੀ ਅਗਾੜੀ ਧਰਨਾ ਲਾਇਆ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਿਵੇਂ ਇਲੈਕਸ਼ਨ ਤੋਂ ਪਹਿਲਾਂ ਤੇ ਇਲੈਕਸ਼ਨ ਤੋਂ ਬਾਅਦ ਮੰਤਰੀ ਸਾਹਿਬ ਵੱਲੋਂ ਸਾਨੂੰ ਵਾਅਦਾ ਕੀਤਾ ਗਿਆ ਸੀ ਵੀ ਤੁਹਾਨੂੰ ਬਹਾਲ ਕੀਤਾ ਜਾਏਗਾ, ਸਾਨੂੰ ਬਹਾਲ ਕੀਤਾ ਜਾਵੇ, ਜੋ ਕਿ ਵਰਕਸ਼ਾਪ 'ਚ ਗੱਡੀਆਂ ਖੜੀਆਂ ਨੇ ਉਹ ਚਲਾਈਆਂ ਜਾਣ ਤੇ ਆਮ ਲੋਕਾਂ ਨੂੰ ਜੋ ਸਰਕਾਰੀ ਸਹੂਲਤ ਦਿੱਤੀ ਜਾਵੇ।
ਰਿਪੋਰਟਾਂ ਦੀਆਂ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਮੁਲਾਜ਼ਮ ਆ ਪੰਜਾਬ ਸਰਕਾਰ ਦੇ ਪਨਬੱਸ ਤੇ prtc ਦੇ। ਅਸੀਂ ਧਰਨੇ ਤੇ ਬੈਠੇ ਕਿਉਂਕਿ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਇਹ ਗੂੰਗਾ ਬੋਲਾ ਟਰਾਂਸਪੋਰਟ ਮੰਤਰੀ ਸਾਡੀ ਸੁਣਵਾਈ ਨਹੀਂ ਕਰ ਰਿਹਾ। ਇਹ ਧਰਨੇ ਦੇ ਵਿੱਚ ਸਾਨੂੰ ਕਿਸਾਨ ਜਥੇਬੰਦੀਆਂ ਦੀ ਪੂਰੀ ਹਮਾਇਤ ਆ। ਕਿਸਾਨ ਜਥੇਬੰਦੀਆਂ ਸਾਡੇ ਨਾਲ ਆ। ਸਾਡੇ ਬਜ਼ੁਰਗ ਸਾਡੀ ਪਿੱਠ ਤੇ ਥਾਪੜਾ ਦੇ ਕੇ ਖੜੇ ਆ। ਅਸੀਂ ਉਹਨਾਂ ਦੇ ਆਸਰੇ ਅੱਜ ਮੋਰਚਾ ਲਾ ਕੇ ਬੈਠੇ ਆ ਤੇ ਇਹ ਮੋਰਚਾ ਉਨਾ ਚਿਰ ਚੱਲੂਗਾ ਜਿੰਨਾ ਚਿਰ ਇਹ ਟਰਾਂਸਪੋਰਟ ਮੰਤਰੀ, ਗੂੰਗਾ ਬੋਲਾ ਮੰਤਰੀ ਸਾਨੂੰ ਬਹਾਲ ਨਹੀਂ ਕਰ ਦਿੰਦਾ ਤੇ ਆਪਣਾ ਪੈਨ ਸਾਡੇ ਚੁੱਲ੍ਹਿਆਂ 'ਚ ਅੱਗ ਬਾਉਣ ਲਈ ਹਰਾ ਪੈਨ ਚਲਾਉਂਦਾ ਨਹੀਂ। ਅਸੀਂ ਉਨਾ ਚਿਰ ਆਪਣੀਆਂ ਮੰਗਾਂ ਲਈ ਲੜਦੇ ਰਵਾਂਗੇ।